ਇਹ ਜੀ ਪੱਕੀ ਬਾਣੀ ਹੈ। ਉਹ ਪੱਕੀ ਬਾਣੀ ਹੁੰਦੀ ਕੀ ਹੈ? ਇਹ ਜੀ ਇਹ ਕੋਲ ਉਹ ਐਵੇਂ ਗਿਆ ਸੀ ਪਾਗਲ ਕਿਤੇ ਲਾ ਨਾ ਦੇਣੇ। ਇਹਨਾਂ ਨੇ ਉਹ ਲਕੀਰ ਦੇ ਫਕੀਰ ਨੇ ਆਖਰ ਜਦ ਤੱਕ ਬਾਣੀ ਬਾਹਰ ਪਈ ਸੀ, ਪਾਰਖੂ ਨੂੰ ਤਾਂ ਪਰਖ ਸੀਗੀ ਨਾ ਉਹਦੀ। ਜਿਹੜੇ ਪਾਰਖੂ ਸੀ ਉਹਨਾਂ ਨੇ ਪਰਖ ਕਰੀ। ਕੀ ਕੋਈ ਪਾਰਖੂ ਹੁਣ ਫੇਰ ਨਹੀਂ ਪੈਦਾ ਹੋ ਸਕਦਾ? ਕੀ ਭੱਟ ਪਾਰਖੂ ਨਹੀਂ ਸੀ? ਪਾਰਖੂ ਤਾਂ ਹੁਣ ਵੀ ਪੈਦਾ ਹੋਣਗੇ। ਕੱਚੀ ਪੱਕੀ ਦਾ ਸਮਝਣ, ਜੇ ਕੱਚੀ ਪੱਕੀ ਸਮਝਣੀ ਨਹੀਂ, ਸਿੱਖ ਨਹੀਂ ਬਣ ਸਕਦਾ ਉਹਨਾਂ ਚਿਰ। ਜਿਹਨੂੰ ਕੱਚੀ ਪੱਕੀ ਬਾਣੀ ਦੀ ਸਮਝ ਨਹੀਂ, ਉਹ gurbani ਨੂੰ ਵੀ ਨਹੀਂ ਸਮਝ ਸਕਦਾ। ਜਿਹਨੂੰ ਸਮਝ ਆ ਗਈ ਉਹ ਉਹ ਜਿਹਾ ਹੀ ਹੈ। ਜਿਨ ਜਾਣਿਆ ਸੋ ਤਿਸ ਹੀ ਜਿਹਾ। ਜਿਹਨੇ ਲਿਖੀ ਹੈ ਉਹਦੇ ਵਰਗਾ ਹੀ ਹੈ ਜਿਹਨੇ ਸਮਝ ਲਈ, ਪਰ ਪੂਰੀ ਸਮਝ ਲਈ। ਫਿਰ ਇੱਕੋ ਜਿਹਾ। ਜਿਨ ਜਾਣਿਆ ਸੋ ਤਿਸ ਹੀ ਜਿਹਾ। ਜਿਹਨੇ ਇੱਕ ਨੂੰ ਜਾਣ ਲਿਆ ਇੱਕ ਵਰਗਾ ਹੀ ਹੈ ਫਿਰ ਉਹ। ਪੱਕੀ ਬਾਣੀ ਹੁਣ ਕਿਤੇ ਲਿਖੀ ਨਹੀਂ ਜਾ ਸਕਦੀ, ਕਿਤੇ ਬੋਲੀ ਨਹੀਂ ਜਾ ਸਕਦੀ। ਇਹ ਤਾਂ ਹਰ ਜੁਗ ਜੁਗ ਭਗਤੋ ਪਾਇਆ, ਇਹ ਤਾਂ ਹੁੰਦਾ ਹੀ ਰਹਿਣਾ। ਜਿਹੜੇ ਮੂਰਖ ਨੇ ਉਹਨਾਂ ਦੀ ਸਮਝ ਆਉਣੀ ਉਹਦੀ ਗੱਲ, ਉਹਨਾਂ ਦੀ ਸਮਝ ਨਹੀਂ ਆਉਂਦੀ ਹੁੰਦੀ। ਉਹਨਾਂ ਦੀ ਸਮਝ ਤਾਂ ਪਰੇ ਰਹਿੰਦੀ ਗੱਲ, ਰਹਿਣੀ ਵੀ ਹੈ ਪਰੇ, ਹਮੇਸ਼ਾ ਰਹਿੰਦੀ ਹੁੰਦੀ ਹੈ।
ਨਰ ਨਾਰ ਨਪੁੰਸਕ ਜਾਹੇ ਕੀ।
ਦਸ ਉਹਦੇ ਬਾਣੀ ਪੱਕੀ ਬਾਣੀ ਹੈ, ਦੱਸਣ ਦਾ ਸਹੀ ਵੀ ਕਿੱਥੋਂ ਕੱਚੀ ਹੈ। ਜਿਹੜੀ ਬਾਣੀ ਹੈ ਉਹ ਸ਼ਾਮ ਤਾਂ ਲਿਖਿਆ, ਸਾਰੀ ਉਹ ਪੱਕੀ ਨਹੀਂ ਹੈ। ਇਹ ਹਰ ਖਾਣ ਨੇ ਰੇਤ ਦੇ ਵਿੱਚ ਲਾ ਕੇ ਰੱਖੀ ਹੋਈ ਹੈ, ਤੁਸੀਂ ਚੁਗਣੀ ਹੈ, ਉੱਥੇ ਚੁੱਕ ਕੇ ਪਾਸੇ ਰੱਖੀ ਹੋਈ ਹੈ। ਆਜ ਜੇ ਪੜੋਗੇ ਤੁਸੀਂ ਸਮਝੋਗੇ, ਤੁਸੀਂ ਇੱਥੇ ਚੁੱਕ ਕੇ ਦਿਖਾਓ ਨਾ, ਆਇਆ ਖਾਣ ਰੇਤ ਮੈਂ ਬਿਖਰੀ, ਇੱਥੇ ਦੱਸੋ ਵੀ ਆਹ ਪੰਕਤੀ ਕੱਚੀ ਹੈ ਪੱਕੀ ਹੈ। ਇਸੇ ਕਰਕੇ ਸ਼ਾਮ ਦਾ ਰਾਮ ਵਰਤੇ ਨੇ। ਜਿਹੜੀ ਸ਼ਾਮ ਵਾਲੀ ਪੰਕਤੀ ਆ ਕੱਚੀ ਹੋਊਗੀ, ਜਿਹੜੀ ਰਾਮ ਵਾਲੀ ਆ ਪੱਕੀ ਹੋਊਗੀ। ਇਹ ਦੋ ਤਰ੍ਹਾਂ ਦੀ ਹੈ ਚੀਜ਼, ਹੈ ਕੱਚੀ ਵੀ ਹੈ ਪੱਕੀ ਵੀ ਹੈ, ਸੰਸਾਰੀ ਗੱਲ ਵੀ ਹੈ। ਆਹ ਨਾਲ ਨਾਲ ਨਪੁੰਸਕ, ਇਹ ਸੰਸਾਰੀ ਗੱਲ ਹੈ, ਚਾਹੇ ਸੱਚ ਹੈ ਪਰ ਸੰਸਾਰੀ ਗੱਲ ਹੈ। ਉੱਥੇ ਵੀ ਹੈ ਸੰਸਾਰੀ ਗੱਲ, ਕੱਚੀ ਬਾਣੀ ਉਹ 'ਚ ਵੀ ਹੈਗੀ ਹੈ। ਜਿਵੇਂ ਸਗਲ ਬਨਸਪਤ ਮੈਂ ਬੈ ਸੰਤਰ, ਇਹ ਸੰਸਾਰੀ ਉਹ ਸੱਚ ਹੈ।
ਪਹਿਲੀ ਪੰਕਤੀ ਸੰਸਾਰੀਓ ਸੱਚ ਹੈ, ਸਗਲ ਦੂਧ ਮੈਂ ਕੀਆ, ਇਹ ਸੰਸਾਰੀਓ ਸੱਚ ਹੈ। ਅਗਲੀ ਪੰਕਤੀ ਹੈ ਨਿਰਾਕਾਰੀ ਸੱਚ, ਤੈਸੇ ਹੀ ਹਰ ਵਸੇ ਨਿਰੰਤਰ। ਉੱਥੇ ਵੀ ਤਾਂ ਹੈਗੀ ਅੱਧੀ ਕੱਚੀ ਅੱਧੀ ਪੱਕੀ ਹੈ, ਉੱਥੇ ਕਿਹੜਾ ਕੱਚੀ ਹੈ ਨਹੀਂ। ਸੰਸਾਰੀ ਸੱਚ ਕੱਚਾ ਹੀ ਹੁੰਦਾ, ਸੰਸਾਰ ਹੈ ਉਹ ਝੂਠ, ਸੰਸਾਰੀ ਸੱਚ ਵੀ ਝੂਠ ਹੈ। ਤੇ ਸੰਸਾਰੀ ਸੱਚ ਹੈ ਝੂਠ ਹੈ, ਤੇ ਸੰਸਾਰ ਹੀ ਝੂਠ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਸੰਸਾਰੀ ਸੱਚ ਵੀ ਝੂਠ ਹੁੰਦਾ। ਜਦ ਜਦ ਉਹ ਬੋਲਦੇ ਜੋਗੀ, ਬੱਚੀ ਗੱਲ ਕਰਦਾ ਜੋਗੀ, ਬੁੱਧਾ ਝੋਲੀ ਖੱਤਾ ਬਾਰਾਂ ਮਾਹੇ ਇੱਕ ਸਰੇ ਉਹ ਕਰਦਾ ਇੱਕ ਪੰਥਾ, ਫਿਰ ਬਾਅਦ ਸਮਝਾਈਏ ਜੋਗੀ ਬਹੁਤ ਝੋੜ। ਸਾਡੀ ਕੱਚੀ ਗੱਲ ਹੈ, ਗੱਲ ਕੱਚੀ ਹੈ, ਉਹਨੇ ਕਹੀ ਜੋਗੀ ਨੇ ਕਹੀ ਹੈ ਨਾ, ਪਰ ਉਹਨੂੰ ਕੱਟਿਆ ਫਿਰ ਉਹਦੀ ਗੱਲ ਨੂੰ ਫਿਰ ਕੱਟਿਆ ਹੋਇਆ। ਉਹ ਚਾਰ ਜਿਹੜੇ ਸ਼ਲੋਕ ਨੇ ਕਬੀਰ ਦੇ, ਤਿੰਨ ਕੱਚੇ ਨੇ ਉਹ 'ਚ, ਤਿੰਨੇ ਕੱਟ ਕੇ ਚੌਥਾ ਸੱਚਾ ਦੱਸਿਆ। ਰੋੜਾ ਹੋਇਆ ਵਾਟਕਾ ਤਾਜਮਾਨ ਕੱਚੀ ਹੈ ਗੱਲ ਇਹ, ਕੱਚੀ ਕੱਟੀ ਨਾ, ਰੋੜਾ ਪਿਆ ਤਾਂ ਕਿਆ ਪਿਆ। ਦੂਜੀ ਕੀਤੀ ਖੇ ਧਾਨੀ ਮੇ ਖੇ, ਉਹ ਵੀ ਕੱਟੀ। ਤੀਜੀ ਕੀਤੀ ਉਹ ਵੀ ਕੱਟੀ, ਚੌਥੇ ਤੇ ਜਾ ਕੇ ਸੱਚ ਆਇਆ ਪੂਰਾ। ਉਹ ਕੱਚੀ ਪੱਕੀ ਦੀ ਪਛਾਣ ਦੱਸੀ ਹੋਈ ਹੈ ਵਿੱਚ ਕੀ ਹੁੰਦੀ ਹੈ, ਤੁਹਾਨੂੰ ਬੜਾ ਪਤਾ ਕੱਚੀ ਪੱਕੀ ਕੀ ਹੁੰਦੀ, ਪਛਾਣ ਵੀ ਇਹਦੇ ਵਿੱਚ ਹੀ ਹੈ ਕੱਚਾ ਪੱਕਾ ਕੀ ਹੁੰਦਾ। ਇਹਨਾਂ ਨੂੰ ਕੀ ਪਤਾ, ਇਹਦਾ ਸਜ਼ਾਈ ਨੇ ਤਾਂ ਖੋਜ ਦਾ ਵਿਸ਼ਾ ਸੀ ਨਾ।